ਇਹਦਾ ਡੈਸ਼ਬੋਰਡ ਫਿੱਟ ਆ। ਓਏ ਹੋਏ, ਕੀ ਹੋ ਗਿਆ ਯਾਰ? ਆਪਣੀ ਗੱਡੀ ਤੇ ਨਾ ਟਾਕੀ ਵੱਜੀ ਆ ਜ਼ੋਰ ਦੀ ਉਰੇ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। So hey guys, good morning, welcome back my video. ਮੈਂ ਉਮੀਦ ਕਰਦਾ ਗਾਇਸ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਸ, ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਦੁਨੀਆ ਦੇ ਔਖੇ ਕੰਮਾਂ ਦੇ ਵਿੱਚੋਂ ਇੱਕ ਔਖਾ ਕੰਮ। ਤਾਂ ਚਲੋ ਮੈਂ ਤੁਹਾਨੂੰ ਦਿਖਾਣਾ ਗਾ। ਇਹ ਇਹ ਦੁਕਾਨ ਦੇ ਇਹ ਸਾਈਡ, ਅਗਲੀ ਸਾਈਡ ਨਾ ਅਨਾਜ ਮੰਡੀ ਆ। ਚਲੋ ਮੈਂ ਤੁਹਾਨੂੰ ਦਿਖਾਣਾ ਹੈਗਾ, ਉਹ ਵੀਡੀਓ ਬਣਾਵਾਂਗੇ, ਚੱਲਦੇ ਆਂਗੇ। ਤੇ ਬਹੁਤ ਔਖਾ ਕੰਮ ਆ ਬਾਬਾ। ਤਾਂ ਦੇਖੋ ਹਨਾ, ਬੋਰੀਆਂ ਚੱਕ ਰਹੇ ਨੇਗੇ, ਹੌਲੀ ਹੌਲੀ ਲੈ ਕੇ ਜਾ ਰਹੇ ਨੇ। ਉਹ ਉਹਨੂੰ ਬੋਰੀ ਚਕਾਤੀ ਤੇ ਹੌਲੀ ਹੌਲੀ ਗਿਆ ਉਹ। ਉਹ ਦੇਖ, ਉਹ ਦੇਖ, ਚੂਹਾ ਵੀ ਲਿਕੜ ਗਿਆ ਸੀ। ਚੂਹਾ ਭੱਜ ਰਿਹਾ ਲਿਕੜ ਕੇ, ਚੂਹਾ ਚੜ ਗਿਆ ਹੁੰਦਾ ਸੀਗਾ। ਓਏ ਓਏ, ਚੂਹੇ ਪਿੱਛੇ ਭੱਜ ਰਹੇ ਨੇਗੇ। ਉਹ ਮਾਰਤਾ ਚੂਹਾ, ਦੇਖੋ। ਉਹ ਦੇਖ, ਆ ਗਿਆ ਇੱਧਰ, ਬੰਦੇ ਕਨੀ ਆ ਗਿਆ। ਆਹ ਸਿਸਟਮ ਆ ਬਣਾਉਣ ਤੇ ਔਖੇ ਕੰਮ ਦੀ ਵੀਡੀਓ ਆਏ ਤੇ ਕੋਈ ਹੋਰ ਹੀ ਵੀਡੀਓ ਚੱਲ ਰਹੀ ਇੱਥੇ। ਓਏ ਉਹਦੇ, ਉਹ ਮਾਰਤਾ, ਮਾਰਤਾ। ਵੱਡਾ ਚੂਹਾ ਸੀਗਾ। ਉਹ ਉਹਨੂੰ ਚੁਕਾਤੀ ਬੋਰੀ, ਬੋਰੀ ਚੁਕਾਤੀ। ਤੇ ਉਹ ਵਿਚਾਰੇ ਦੇ ਨਾ ਬੁੱਢਾ ਬੰਦਾ ਦੇ ਲਾਓ, ਉਹਨੂੰ ਫਿਰ ਵੀ ਇੰਨਾ ਔਖਾ ਕੰਮ ਕਰਨਾ ਪੈਂਦਾ ਹੈਗਾ। ਬੁੱਢੇ ਬੰਦੇ ਦੇ ਸਿਰ ਤੇ ਬੋਰੀ ਚੁਕਾਤੀ ਤੇ ਉਹਨੂੰ ਉਹ ਫੱਟੇ ਦੇ ਉੱਤੇ ਲੈ ਕੇ ਜਾਣੀ ਪੈਣੀ ਹੈ। ਜੇ ਮਜਬੂਰੀ ਹੈ ਕੋਈ ਨਾ ਕੋਈ ਤਾਂ ਹੀ ਲੈ ਕੇ ਜਾ ਰਿਹਾ ਨਾ। ਉਹਦੇ ਪਿੱਛੇ ਪਿੱਛੇ ਉਹ ਆ ਰਿਹਾ ਹੈਗਾ। ਉਹ ਰੱਖਤੀ ਅੰਦਰ ਟਰੱਕ ਦੇ, ਫਿਰ ਟਰੱਕ ਜਾਊਗਾ ਸੈਲਰ ਦੇ ਵਿੱਚ ਨਾ। ਤੇ ਇਧਰੋਂ ਇਹਨੂੰ ਚੁਕਾਤੀ, ਉਹ ਵੀ ਦੇਖ ਵਿਚਾਰਾ ਭੱਜਿਆ ਜਾਂਦਾ ਹੈਗਾ। ਤੇ ਚੱਲਦੇ ਆਪਾਂ ਦੁਕਾਨ ਦੇ ਉੱਤੇ ਹਨਾ। ਹੁਣ ਮੈਂ ਤੁਹਾਨੂੰ ਦਿਖਾਣਾ ਹੈਗਾ ਕਿ ਕੰਮ ਸਿੱਖੇ ਦਾ ਕਿੰਨਾ ਫਾਇਦਾ ਹੈ। ਉਹ ਦੇਖੋ, ਚੱਲ ਰਿਹਾ ਪੱਖਾ ਨਾ, ਉਹ ਲੱਗੀਆਂ ਪਈਆਂ ਨੇ ਕੁਰਸੀਆਂ, ਆ ਰਿਹਾ ਠੰਡਾ ਪਾਣੀ, ਠੀਕ ਹੈ ਜੀ। ਤੇ ਉਰੇ ਬੈਠ ਕੇ ਆਰਾਮ ਨਾਲ ਕੁਰਸੀ ਤੇ ਜਾਂ ਇੱਥੇ ਸਮਾਨ ਰੱਖ ਕੇ ਮੈਂ ਬੈੱਡ ਤੇ, ਆਹ ਟੂਲ ਆ ਆਪਣਾ, ਪੱਖਾ ਚੱਲ ਰਿਹਾ, ਠੰਡੀ ਹਵਾ ਵੀ, ਠੀਕ ਹੈ। ਮਿਊਜ਼ਿਕ ਸਿਸਟਮ ਉਹ ਲੱਗਿਆ ਪਿਆ ਹੈਗਾ, ਠੀਕ ਹੈ। ਮੈਂ ਗਾਣੇ ਸੁਣਦੇ ਸੁਣਦੇ ਮੈਂ ਕੰਮ ਕਰ ਸਕਦਾ। ਇਹ ਚੀਜ਼ ਇਹ ਚੀਜ਼ ਕਨੀ ਨਾ ਮੈਨੂੰ ਪ੍ਰਮਾਤਮਾ ਨੇ ਬਹੁਤ ਸੌਖਾ ਕਰਿਆ ਹੋਇਆ ਕਿ ਮੈਨੂੰ ਕੋਈ ਵਜਨ ਭਾਰ ਵਾਲਾ ਕੰਮ ਨਹੀਂ ਕਰਨਾ ਪੈਂਦਾ ਤੇ ਨਾ ਹੀ ਮੈਨੂੰ ਕੋਈ ਚੱਕਣਾ ਪੈਂਦਾ ਸੌਦਾ, ਮਤਲਬ ਕੋਈ ਨਾ ਕੋਈ ਮੈਨੂੰ ਵਜਨ ਚੱਕਣਾ ਪੈਂਦਾ। ਇਸ ਲਈ ਮੈਂ ਪਰਮਾਤਮਾ ਦਾ ਬਹੁਤ ਧੰਨਵਾਦ ਕਰਦਾ ਗਾ। ਤੇ ਜੇਕਰ ਜੇ ਤੁਹਾਨੂੰ ਵੀ ਨਾ ਗਏ, ਜੇਕਰ ਤੁਹਾਨੂੰ ਪਰਮਾਤਮਾ ਨੇ ਨਾ ਕੋਈ ਸੌਖਾ ਕੰਮ ਦਿੱਤਾ ਹੋਇਆ ਤਾਂ ਉਹ ਕੰਮ ਕਰਨ ਲੱਗੇ ਨਾ ਤੁਸੀਂ ਉਹ ਨਾ ਕਰਿਆ ਕਰੋ ਵੀ ਮਤਲਬ ਯਾਰ ਮੈਂ ਕਰਨਾ ਨਹੀਂ, ਮੈਂ ਆਏਂ ਫਲਾਣਾ ਤੇ ਕਿਹੜਾ। ਜੇ ਆਪਾਂ ਨੂੰ ਸੌਖਾ ਕੰਮ ਮਿਲਿਆ ਹੋਇਆ ਨਾ ਤਾਂ ਉਹਨੂੰ ਦਿਲ ਦਿਲ ਖੋਲ ਕੇ, ਦਿਲ ਖੁਸ਼ ਹੋ ਕੇ ਕਰਿਆ ਕਰੋ। ਮਤਲਬ ਜਦੋਂ ਵੀ ਮੈਂ ਕੋਈ ਕੰਮ ਕਰਦਾ, ਮੈਂ ਬਹੁਤ ਸ਼ੌਂਕ ਨਾਲ ਕਰਦਾ। ਹੁਣ ਮੈਨੇ ਤੁਹਾਨੂੰ ਮੈਂ ਦਿਖਾਣਾ, ਹੁਣ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਇਆ ਸੀਗਾ, ਮੈਂ ਆਹ ਗੱਡੀ ਦਾ ਫਿਟਿੰਗ ਕਰ ਰਿਹਾ ਕੰਮ ਹੈ ਨਾ, ਖੋਲੀ ਹੋਈ ਹੈਗੀ।
ਇਹਦਾ ਮੈਂ ਤੁਹਾਨੂੰ ਅੰਦਰੋਂ ਦਿਖਾਣਾ। ਮੈਂ ਅੰਦਰੋਂ ਇਹ ਗੱਡੀ ਦਾ ਨਾ ਡੈਸ਼ਬੋਰਡ ਫਿੱਟ ਕਰਨਾ ਗਾ, ਡੈਸ਼ਬੋਰਡ ਫਿੱਟ ਕਰਨਾ। ਮੈਂ ਬੜੇ ਸ਼ੌਂਕ ਨਾਲ ਕੰਮ ਨਾਲ ਪਿਆਰ ਨਾਲ ਕੰਮ ਕਰੂੰਗਾ ਇਹਦਾ। ਹੁਣ ਇਹਦਾ ਸਮਾਨ ਮੈਂ ਨਾ ਵਾਸ਼ ਵੂਸ਼ ਕਰਕੇ ਲਿਆਇਆ ਦੀ ਗੱਡੀ ਦਾ ਬਲੋਰ ਦਾ, ਤੇ ਹੁਣ ਮੈਂ ਗੱਡੀ ਦਾ ਸਮਾਨ ਕੱਢਦਾ। ਹੁਣ ਤੁਹਾਨੂੰ ਮੈਂ ਦਿਖਾਣਾ, ਇੱਕ ਮਿੰਟ। ਆਹ ਕੱਢ ਲਿਆ ਆਪਾਂ ਨੇ, ਪਰ ਇਹ 'ਚ ਸਮੱਸਿਆ ਆ ਰਹੀ ਹੈਗੀ ਨਾ, ਆ ਇੱਥੇ ਸ਼ੌਕਰ ਪਾਉਣੇ ਪੈਣਗੇ। ਛੋਟੇ ਛੋਟੇ ਕੰਮ ਮੈਨੂੰ ਕਰਾਉਣੇ ਪੈਣਗੇ ਗੱਡੀ ਦੇ ਕਾਫੀ। ਤੇ ਸਭ ਤੋਂ ਪਹਿਲਾਂ ਰੱਖਦੇ ਆਪਾਂ ਇਹਨੂੰ ਨੀਚੇ, ਫਿਰ ਇਹਨੂੰ, ਫਿਰ ਇਹਨੂੰ, ਫਿਰ ਇਹਨੂੰ, ਫਿਰ ਇਹਨੂੰ, ਫਿਰ ਲਾ ਦਿੰਦੇ ਆਪਾਂ ਡਿੱਗੀ। ਆਪਣੇ ਆਪ ਹੀ ਲੱਗ ਜਾਂਦੀ ਹੈ, ਥੋੜ੍ਹੀ ਜਿਹੀ ਜ਼ੋਰ ਦੀ ਲਾਉਣੀ ਪਊ। ਪਰ ਕੀ ਕਰਨਾ ਮੈਨੇ ਦੇਖਿਓ, ਹੁਣ ਮੈਂ ਦਿਖਾਣਾ। ਸਮਾਨ ਚੱਕਿਆ, ਇਹਨੂੰ ਨਾ ਮੈਂ ਆਪ ਚੱਲ ਰਿਹਾ ਪੱਖਾ, ਪੱਖੇ ਦੇ ਹੇਠਾਂ ਰੱਖ ਦਿੰਦਾ, ਇਸ ਤਰੀਕੇ ਰੱਖਤਾ। ਤਾਂ ਚਲੋ ਹੁਣ ਮੈਂ ਬਾਕੀ ਹੋਰ ਸਮਾਨ, ਉਹ ਵੀ ਸਮਾਨ ਲੈ ਕੇ ਆਉਣਾ ਹੈ ਜਾ ਕੇ। ਇੱਥੇ ਦੂਜਾ ਸਮਾਨ ਹੈਗਾ। ਤਾਂ ਫਾਈਨਲੀ ਇਹ ਵੀ ਸਮਾਨ ਆਪਾਂ ਨੇ ਚੱਕ ਲਿਆ ਹਨਾ। ਇਹਨੂੰ ਆਪਾਂ ਰੱਖ ਦਿੰਦੇ ਹਾਂ ਇਹ ਜਗ੍ਹਾ ਤੇ ਛਾਵੇਂ, ਪੱਖੇ ਦੇ ਨੀਚੇ ਰੱਖਤਾ ਸਾਰਾ ਸਮਾਨ। ਪਰ ਉਰੇ ਨਾ ਹੁਣ ਕੀ ਹੈਗਾ, ਉਰੇ ਬਿਲਕੁਲ ਠੰਡ ਹੈਗੀ, ਮਤਲਬ ਵਧੀਆ ਹਵਾ ਚੱਲ ਰਹੀ ਹੈ ਤੇ ਵਧੀਆ ਠੰਡ ਹੈਗੀ, ਤੇ ਇੱਥੇ ਆਰਾਮ ਨਾਲ ਬੈਠ ਕੇ ਮੈਂ ਕੰਮ ਕਰ ਸਕਦਾ ਹਾਂ। ਪਰਮਾਤਮਾ ਵੱਲੋਂ ਹੀ ਆਪਾਂ ਨੇ ਕੰਮ ਸਿੱਖ ਲਿਆ ਤੇ ਆਪਾਂ ਸੌਖੇ ਹੈਗੇ, ਆਪਾਂ ਆਪਣੀ ਲਾਈਫ 'ਚ ਸੌਖੇ। ਇਸ ਕਰਕੇ ਨਾ ਜੇ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਜੇ ਛਾਵੇਂ ਵਾਲਾ ਕੰਮ ਆ ਤੁਹਾਡਾ, ਪੱਖੇ ਦੀ ਪੱਖੇ ਹੇਠਾਂ ਕੰਮ ਆ ਨਾ, ਬੜੇ ਪਿਆਰ ਨਾਲ ਸ਼ੌਂਕ ਨਾਲ ਕੰਮ ਕਰਿਆ ਕਰੋ, ਕਿਉਂਕਿ ਤਾਂ ਇਸ ਲਈ ਉਹਦਾ ਧੰਨਵਾਦ ਕਰਿਆ ਕਰੋ। ਨਹੀਂ ਤੇ ਜੇ ਇਹ ਕੰਮ ਦਿੱਤਾ ਹੁੰਦਾ, ਮੈਂ ਸੱਚ ਕਹਿਣਾ, ਮੈਂ ਤੋਂ ਨਹੀਂ ਹੁੰਦਾ ਸੀ ਇਹ ਕੰਮ, ਮੈਂ ਕਰ ਹੀ ਨਹੀਂ ਸਕਦਾ ਸੀ ਇਹ ਕੰਮ। ਤਾਂ ਗਾਇਜ਼ ਇਹ ਜਿਹੜੇ ਕੰਮ ਨੇ ਨਾ, ਇਹ ਬਹੁਤ ਔਖੇ ਕੰਮ ਨੇ, ਪਰ ਫਿਰ ਵੀ ਮਜਬੂਰੀ ਦੇ ਵਿੱਚ ਕਰਨੇ ਪੈਂਦੇ ਨੇ, ਕਿਉਂਕਿ ਮਜਬੂਰੀ ਹੁੰਦੀ ਹੈ, ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਪਾਲਣਾ ਵੀ ਹੁੰਦਾ ਨਾ, ਇਸ ਕਰਕੇ ਫਿਰ ਇੰਨੇ ਔਖੇ ਔਖੇ ਕੰਮ ਕਰਨੇ ਪੈਂਦੇ ਨੇ। ਹਾਲਾਂਕਿ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਨਾ, ਪਰ ਮੈਂ ਛੋਟੇ-ਮੋਟੇ ਕੰਮ ਕਰੇ ਨੇਗੇ ਜਿਨ੍ਹਾਂ ਦੇ ਵਿੱਚ ਮਤਲਬ ਵੱਧ ਤੋਂ ਵੱਧ ਮੈਂ ਦੋ ਚਾਰ ਦਿਨ ਲਾ ਸਕਦਾ ਸੀਗਾ, ਇਸ ਤੋਂ ਜ਼ਿਆਦਾ ਮੇਰੇ ਤੋਂ ਲੱਗਦੇ ਹੀ ਨਹੀਂ ਸੀਗੇ, ਮੇਰੇ ਤੋਂ ਹੁੰਦੇ ਹੀ ਨਹੀਂ ਸੀ ਕੰਮ। ਪਰਮਾਤਮਾ ਨੂੰ ਪਤਾ ਸੀ ਵੀ ਇਹ ਐਵੇਂ ਦੇ ਕੰਮ ਨਹੀਂ ਕਰ ਸਕਦਾ, ਤਾਂ ਉਹਨੇ ਆਪਾਂ ਨੂੰ ਇਹ ਕੰਮ ਦੇ ਵਿੱਚ ਲਿਆਂਦਾ। ਇਹ ਮੈਂ ਦਿਨ ਰਾਤ ਕੰਮ ਕਰੀ ਜਾਂਦਾ ਗਾ। ਮੈਂ ਸਵੇਰੇ ਸੱਤ ਵਜੇ ਉੱਠ ਗਿਆ, ਸੱਤ ਅੱਠ ਨੌ, ਸਵੇਰੇ ਅੱਠ ਨੌ ਸੱਤ ਵਜੇ ਉੱਠਣ ਤੋਂ ਬਾਅਦ ਮੈਂ ਸਾਰਾ ਦਿਨ ਕੰਮ ਕਰਦਾ, ਲਗਭਗ ਨੌ ਦਸ ਵਜੇ ਤੱਕ ਕੰਮ ਕਰਦਾ, ਗਿਆਰਾਂ ਬਾਰਾਂ ਵਜੇ ਤੱਕ ਜਾ ਕੇ ਮੈਂ ਕਿਤੇ ਜਾ ਕੇ ਫ੍ਰੀ ਹੁੰਦਾ। ਫਿਰ ਵੀ ਉਸ ਤੋਂ ਬਾਅਦ ਚੋਂ ਮੈਨੇ ਵੀਡੀਓ ਐਡੀਟਿੰਗ ਕਰਨੀ ਹੁੰਦੀ ਹੈ, ਵੀਡੀਓ ਨੂੰ ਅਪਲੋਡ ਕਰਨਾ ਹੁੰਦਾ ਹੈ, ਬਹੁਤ ਟਾਈਮ ਲੱਗ ਜਾਂਦਾ ਹੈ। ਪਰ ਫਿਰ ਵੀ ਆਪਾਂ ਪਰਮਾਤਮਾ ਦਾ ਧੰਨਵਾਦ ਕਰਦੇ ਕਿ ਆਪਾਂ ਬਹੁਤ ਸੌਖੇ ਆ, ਕਿਉਂਕਿ ਨਾਲੇ ਮੈਂ ਇਹਨੂੰ ਸ਼ੌਂਕ ਨਾਲ ਕਰਦਾ। ਅਸਲ 'ਚ ਦਿਲ ਤੋਂ ਜਿਹਦਾ ਜਦੋਂ ਆਪਾਂ ਕੋਈ ਵੀ ਕੰਮ ਦਿਲ ਤੋਂ ਕਰਦੇ ਨਾ, ਉਹ ਸੌਖਾ ਹੋ ਜਾਂਦਾ। ਕੋਈ ਐਵੇਂ ਦਾ ਆਪਾਂ ਨੂੰ ਕੰਮ ਪਸੰਦ ਕਰ ਲੈਣਾ ਚਾਹੀਦਾ ਜਿਹੜਾ ਕਿ ਆਪਾਂ ਪੂਰੀ ਲਾਈਫ ਟਾਈਮ ਲਈ ਆਪਾਂ ਕਰ ਸਕਦੇ ਹਾਂਗੇ, ਉਹ ਵੀ ਬਿਨਾਂ ਥੱਕੇ, ਬਿਨਾਂ ਰੁਕੇ, ਬਿਨਾਂ ਮਨ ਅੱਕੇ ਕਰ ਸਕਦੇ। ਤਾਂ ਚਲੋ ਗਾਇਸ, ਹੁਣ ਮੈਂ ਚੱਕਦਾ ਟੂਲ, ਉਹ ਗੱਡੀ ਦੀ ਕਰ ਦਿਆਂਗੇ ਹੁਣ ਆਪਾਂ ਫਿਟਿੰਗ, ਗੱਡੀ ਦੀ ਕਰ ਦਿਆਂਗੇ ਫਿਟਿੰਗ ਹੁਣ।
ਤਾਂ ਗਾਇਜ਼, ਮੈਨੇ ਹੁਣ ਤਕਰੀਬਨ ਇਹ ਗੱਡੀ ਦੇ ਵਿੱਚ ਕੁਛ ਇਸ ਤਰੀਕੇ ਦੇ ਨਾਲ ਫੋਮ ਲਾਤੀ ਤਾਂ ਕਿ ਜਿਹੜੀ ਹਵਾ ਹੁਵਾ ਦੀ ਸੈਟਿੰਗ ਆ ਉਹ ਸਹੀ ਤਰੀਕੇ ਨਾਲ ਰਵੇ ਇਹਦੇ ਵਿੱਚ। ਜਿਵੇਂ ਕਿ ਜਿਹੜੀ ਏਸੀ ਦੀ ਹਵਾ ਹੈਗੀ, ਪੈਰਾਂ ਦੀ ਹੈਗੀ ਹਵਾ, ਪੈਰਾਂ 'ਤੇ ਜਿਹੜੀ ਹਵਾ ਆਉਂਦੀ ਹੁੰਦੀ ਉਹ ਪੈਰਾਂ 'ਤੇ ਰਵੇ ਅਤੇ ਜਿਹੜੀ ਹਵਾ ਆਉਂਦੀ ਹੁੰਦੀ ਹੈਗੀ ਫੇਸ 'ਤੇ, ਉਹ ਫੇਸ 'ਤੇ ਰਵੇ। ਤਾਂ ਚਲੋ ਗਾਇਜ਼, ਮੈਂ ਘੱਟੋ ਘੱਟ ਇੱਥੇ ਡੇਢ ਦੋ ਘੰਟੇ ਲਾਤੇ ਇਹ ਕੰਮ ਕਰਨ 'ਤੇ। ਤੇ ਚਲੋ ਹੁਣ ਖਾਂਦੇ ਹੈਗੇ ਰੋਟੀ। ਰੋਟੀ ਦੇ ਵਿੱਚ ਆਪਾਂ ਨੂੰ ਬੜੀਆਂ ਘੈਂਟ ਘੈਂਟ ਚੀਜ਼ਾਂ ਆਈਆਂ ਨੇਗੀਆਂ, ਜਿਵੇਂ ਕਿ ਦਹੀਂ ਹੋ ਗਈ, ਮਟਰ ਪਨੀਰ ਹੋ ਗਿਆ, ਬੜਾ ਘੈਂਟ ਟੇਸਟੀ ਟੇਸਟੀ, ਅਤੇ ਆਪਣੇ ਚਾਵਲ ਹੋ ਗਏ ਅਤੇ ਸੈਲਡ ਹੋ ਗਿਆ ਹੈ ਨਾ। ਅਤੇ ਇੱਧਰ ਆਪਣਾ ਥੋੜ੍ਹਾ ਜਿਹਾ ਮਿੱਠਾ ਮੂੰਹ ਕਰਨ ਵਾਸਤੇ ਗੁੜ ਵੀ ਹੈਗਾ। ਤਾਂ ਚਲੋ ਗਾਇਜ਼, ਹੁਣ ਖਾਂਦੇ ਹੈਗੇ ਰੋਟੀ। ਰੋਟੀ ਖਾਣ ਤੋਂ ਬਾਅਦ ਮਿਲਦੇ ਹਾਂ। ਤਾਂ ਚਲੋ ਗਾਇਜ਼, ਥੋੜ੍ਹੀ ਜਿਹੀ ਵੀਡੀਓ ਆਪਾਂ ਰਿਕਾਰਡ ਕਰ ਲੈਂਦੇ ਹਾਂ ਰੋਟੀ ਖਾਂਦਿਆਂ ਦੀ। ਤੋਂ ਪਹਿਲਾਂ ਆਪਾਂ ਨੇ ਇਹਨੂੰ ਐਵੇਂ ਕਰਿਆ, ਹੂੰ ਮਟਰ ਪਨੀਰ ਲਿਆ, ਉਹਨੂੰ ਦਹੀਂ ਦੇ ਵਿੱਚ ਮਿਕਸ ਕਰਕੇ ਉਹਨੂੰ ਦਹੀਂ ਦੇ ਵਿੱਚ ਮਿਕਸ ਕਰਕੇ ਇਸ ਤਰੀਕੇ ਨਾਲ। ਹੂੰ ਟੂ ਗੁੱਡ ਗਾਇਜ਼, ਬੈਸਟ। ਥੋੜ੍ਹਾ ਜਿਹਾ ਲੈਂਦੇ ਹਾਂ ਆਪਾਂ ਸੈਲਡ, ਹੂੰ ਥੋੜ੍ਹਾ ਜਿਹਾ ਚੌਲਾਂ ਨਾਲ ਖਾ ਕੇ ਦੇਖਦੇ ਆਂਗੇ। ਇਹਨੂੰ ਆਪਾਂ ਇਸ ਜਗ੍ਹਾ 'ਤੇ ਰੱਖ ਦਿਆਂਗੇ ਇਸ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ। ਫਿਰ ਇਹਨੂੰ ਦਹੀਂ ਨੂੰ ਥੋੜ੍ਹਾ ਜਿਹਾ ਇਹਦੇ ਉੱਪਰ ਪਾਵਾਂਗੇ। ਇਹ ਹੁਣ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਕਿੰਨਾ ਟੇਸਟੀ ਲੱਗ ਰਿਹਾ ਖਾਣ ਦੇ ਵਿੱਚ। ਹੁਣ ਮੈਂ ਖਾ ਕੇ ਦੇਖਦਾ। ਹੂੰ ਮਜ਼ਾ ਆਇਆ। ਰੋਟੀ ਪਤਾ ਕਦੋਂ ਵਧੀਆ ਲੱਗਦੀ ਹੈ? ਇਹ ਸਾਰਾ ਕੁਝ ਕਦੋਂ ਵਧੀਆ ਲੱਗਦਾ? ਜਦੋਂ ਆਪਾਂ ਨੂੰ ਫੁੱਲ ਭੁੱਖ ਲੱਗ ਰਹੀ ਹੋਵੇ, ਉਦੋਂ ਘੈਂਟ ਲੱਗਦਾ। ਜਦੋਂ ਭੁੱਖ ਨਹੀਂ ਲੱਗ ਰਹੀ ਹੁੰਦੀ ਨਾ, ਸਾਰਾ ਕੁਝ ਚੀਜ਼ਾਂ ਆਪਾਂ ਨੂੰ ਐਂ ਲੱਗਦੀਆਂ ਨੇ ਜਿਵੇਂ ਸਵਾਦ ਨਹੀਂ ਹੈਗੀਆਂ। ਅਸਲੀ ਸਵਾਦ ਦਾ ਪਤਾ ਉਦੋਂ ਲੱਗਦਾ ਜਦੋਂ ਆਪਾਂ ਨੂੰ ਫੁੱਲ ਭੁੱਖ ਲੱਗ ਰਹੀ ਹੋਵੇ। ਤਾਂ ਚਲੋ ਬਾਈ, ਮਿਲਦਾ ਮੈਂ ਤੁਹਾਨੂੰ ਰੋਟੀ ਖਾਣ ਤੋਂ ਬਾਅਦ। ਤਾਂ ਗਾਇਜ਼, ਆਪਦੇ ਆਪ ਨੂੰ ਖੁਸ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਆਪਾਂ ਦੂਜਿਆਂ ਨੂੰ ਖੁਸ਼ ਕਰੀਏ। ਦੂਜਿਆਂ ਨੂੰ ਖੁਸ਼ ਕਿਵੇਂ ਕਰਿਆ ਜਾਊਗਾ, ਹੁਣ ਤੁਹਾਨੂੰ ਮੈਂ ਦੱਸਦਾ। ਇਸ ਤੋਂ ਪਹਿਲਾਂ ਕਿ ਆਪਾਂ ਨੂੰ ਨਾ ਛੋਟੇ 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 ਖੁਸ਼ੀਆਂ ਕਨੀ ਧਿਆਨ ਦੇਣਾ ਚਾਹੀਦਾ। ਜਿਵੇਂ ਕਿ ਹੁਣ ਮੈਨੇ ਇੱਕ ਕੰਮ ਕਰਿਆ, ਜਿਵੇਂ ਕਿ ਜਿਹੜਾ ਹੁਣ ਮੈਨੇ ਰੋਟੀ ਖਾਧੀ ਹੈ, ਜਿਹੜਾ ਮੈਨੇ ਖਾਣਾ ਖਾਇਆ ਹੈਗਾ ਹਨਾ, ਜਿਹੜੇ ਬ੍ਰਦਰ ਨੇ ਮੈਨੂੰ ਖਾਣਾ ਭੇਜਿਆ ਸੀ, ਮੈਂ ਉਹਨੂੰ ਫੀਡਬੈਕ ਭੇਜਤਾ, WhatsApp ਤੇ ਫੀਡਬੈਕ ਭੇਜਤਾ ਲਿਖ ਕੇ। ਮੈਂ ਕਿਹਾ ਬ੍ਰਦਰ, ਫੀਡਬੈਕ 'ਚ ਲਿਖਤਾ ਮੈਨੇ, ਮੈਂ ਕਿਹਾ ਮਟਰ ਪਨੀਰ ਵੈਰੀ ਗੁੱਡ ਤੇ ਰੋਟੀ ਐਕਸੀਲੈਂਟ ਵਗੈਰਾ, ਮੈਨੇ ਇਸ ਤਰੀਕੇ ਨਾਲ ਕੁਝ ਲਿਖ ਕੇ ਭੇਜਤਾ। ਤੇ ਬਾਈ ਦਾ ਤੁਰੰਤ ਦੋ ਮਿੰਟਾਂ ਬਾਅਦ ਐਸ ਐਮ ਐਸ ਆ ਗਿਆ, ਕਹਿੰਦਾ ਵੀ ਉਹਨੇ ਹਾਰਟ ਬਣਾ ਕੇ ਭੇਜਤਾ, ਵੀ ਮਤਲਬ ਦਿਲ ਹੱਥ ਨਾਲ, ਤੇ ਉਹ ਬੰਦਾ ਬਹੁਤ ਖੁਸ਼ ਹੋਇਆ। ਮੈਂ ਖਾਣਾ ਖਾ ਕੇ ਖੁਸ਼ ਹੋਇਆ, ਨਾਲ ਮੈਨੇ ਫੀਡਬੈਕ ਨਾਲ ਉਹਨੂੰ ਵੀ ਬੰਦੇ ਨੂੰ ਖੁਸ਼ ਕਰਤਾ। ਇਸ ਤਰੀਕੇ ਨਾਲ ਪਤਾ ਕੀ ਹੋਊਗਾ, ਹੁਣ ਉਹ ਆਪਣੇ ਕੰਮ ਦੇ ਵਿੱਚ ਹੋਰ ਜ਼ਿਆਦਾ ਫੋਕਸ ਕਰੂਗਾ। ਤਾਂ ਇਸੇ ਤਰੀਕੇ ਨਾਲ ਗਾਇਜ਼, ਮੈਂ ਤੁਹਾਨੂੰ ਵੀ ਕਹਿਣਾ ਹੈ, ਤੁਸੀਂ ਵੀਡੀਓ ਨੂੰ ਲਾਈਕ ਕਰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ ਗਾਇਜ਼, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਹੁਣ ਮੈਂ ਮਿਹਨਤ ਕਰਨ ਲੱਗ ਤੇ ਬਹੁਤ ਜ਼ਿਆਦਾ, ਹੁਣ ਮੈਂ ਮਿਹਨਤ ਕਰ ਰਿਹਾ ਬਹੁਤ ਜ਼ਿਆਦਾ, ਥੋੜੀ ਸਪੋਰਟ ਦਿਖਾਓ ਮੈਨੂੰ। ਤਾਂ ਚਲੋ ਕਰਦੇ ਹਾਂ ਆਪਾਂ ਦੁਬਾਰਾ ਫਿਰ ਤੋਂ ਆਪਣਾ ਉਹੀ ਕੰਮ। ਬਾਕੀ ਆਪਣੇ ਆਪ ਨੂੰ ਖੁਸ਼ ਵੀ ਰੱਖੋ ਤੇ ਦੂਜਿਆਂ ਨੂੰ ਵੀ ਖੁਸ਼ ਰੱਖੋ, ਤੇ ਵੱਡੀਆਂ ਖੁਸ਼ੀਆਂ ਤੋਂ ਵੱਡੀਆਂ ਖੁਸ਼ੀਆਂ ਕਨੀ ਘੱਟ ਜਾਈਏ ਆਪਾਂ, ਛੋਟੀਆਂ ਖੁਸ਼ੀਆਂ ਕਨੀ ਵੱਧ ਧਿਆਨ ਰੱਖੀਏ।
ਤੇ ਚਲੋ ਕਰਦੇ ਹਾਂ ਹੁਣ ਆਪਾਂ ਆਪਣਾ ਕੰਮ। ਹੁਣ ਉਹ ਗੱਡੀ ਦੇ ਉਹ ਸਾਰੇ ਟਾਪੇ ਟੁੱਪੇ ਨੂੰ ਫਿਟਿੰਗ ਕਰਕੇ ਇਹਦੇ ਵਿੱਚ ਫਿੱਟ ਕਰਦੇ ਆ। ਉਹ ਸਾਰੇ ਸਮਾਨ ਨੂੰ ਚੱਕ ਕੇ ਮੈਨੇ ਗੱਡੀ 'ਚ ਰੱਖ ਫਿੱਟ ਕਰਤਾ। ਆ ਦੇਖੋ ਕੁਛ ਇਸ ਤਰੀਕੇ ਦੇ ਨਾਲ। ਚਲੋ ਹੁਣ ਇਹ ਤੋਂ ਬਾਅਦ ਚੋਂ ਕਰਾਂਗੇ ਇਹਦਾ ਡੈਸ਼ਬੋਰਡ ਫਿੱਟ। ਓਏ ਹੋਏ, ਕੀ ਹੋ ਗਿਆ ਯਾਰ? ਆਪਣੀ ਗੱਡੀ ਤੇ ਨਾ ਟਾਕੀ ਵੱਜੀ ਆ ਜ਼ੋਰ ਦੀ ਉਰੇ। ਕੁਛ ਫਿਲਹਾਲ ਕੁਛ ਹੋਇਆ ਨਹੀਂ ਹੈਗਾ, ਬਚਾਅ ਰਹਿ ਗਿਆ। ਚਲ ਕੋਈ ਨਹੀਂ, ਮਾੜਾ ਜਿਹਾ ਗੱਡੀ ਨਾ ਗੱਡੀ ਨੂੰ ਨਾ ਮਾੜਾ ਜਿਹਾ ਸਾਈਡ ਤੇ ਕਰਕੇ ਲਾਉਣਾ ਪਊਗਾ, ਉਹ ਥੋੜ੍ਹਾ ਜਿਹਾ ਉੱਧਰ ਕਰਨਾ ਪਊਗਾ, ਪਰ ਇਹਨੂੰ ਗੱਡੀ ਨੂੰ ਲੋਕ ਲੱਗ ਰਿਹਾ ਹੁਣ। ਚਲੋ ਕਰਦਾ, ਚੱਲ ਕੋਈ ਗੱਲ ਨਹੀਂ, ਥੋੜ੍ਹਾ ਕਰ ਹੀ ਦਿੰਦੇ। ਤਾਂ ਗਾਇਜ਼ ਮੈਨੇ ਗੱਡੀ ਨੂੰ ਥੋੜ੍ਹਾ ਜਿਹਾ ਸਾਈਡ ਤੇ ਕਰਕੇ ਲਾਤਾ ਤਾਂ ਕਿ ਜਿਹੜੀ ਇਹਦੀ ਟਾਕੀ ਹੈ ਇਹਦੇ ਵਿੱਚ ਨਾ ਲੱਗੇ। ਤੇ ਹੁਣ ਬਣਾਈ ਹੈ ਮੈਨੇ ਆਪਣੇ ਲਈ ਥੋੜ੍ਹੀ ਜਿਹੀ ਚਾਹ, ਦੁੱਧ ਦੇ ਵਿੱਚ ਹੀ ਪੱਤੀ ਪਾਤੀ ਮੈਨੇ। ਆਹ ਦੇਖੋ ਗਾਇਜ਼, ਦੁੱਧ ਦੇ ਵਿੱਚ ਹੀ ਪੱਤੀ ਪਾਤੀ। ਤਾਂ ਗਾਇਜ਼ ਪਤਾ ਕੀ ਹੁੰਦਾ ਹੈ, ਜਦੋਂ ਹੁਣ ਜਿਵੇਂ ਕਿ ਦੋ ਵੱਜ ਗਏ ਤਾਂ ਦੁੱਧ ਖਰਾਬ ਹੋਣਾ ਸਟਾਰਟ ਹੋ ਜਾਂਦਾ। ਜੇ ਮੈਂ ਹੁਣ ਥੋੜ੍ਹਾ ਬਹੁਤਾ ਦੁੱਧ ਬਚਾਉਂਦਾ ਨਾ ਤਾਂ ਉਹ ਖਰਾਬ ਹੀ ਹੋ ਜਾਣਾ ਸੀ, ਇਸ ਕਰਕੇ ਮੈंने ਦੁੱਧ ਦੇ ਵਿੱਚ ਹੀ ਪੱਤੀ ਪਾਤੀ। ਹੁਣ ਚਲੋ ਆਪਾਂ ਚੱਲਦੇ ਹਾਂ ਤੁਹਾਨੂੰ ਗੱਡੀ ਦੇ ਅੰਦਰ। ਤੁਹਾਨੂੰ ਪੰਜ ਮਿੰਟ ਪਹਿਲਾਂ ਮੈਂ ਦਿਖਾਇਆ ਸੀਗਾ ਕਿ ਕਿ ਆਪਾਂ ਨੇ ਗੱਡੀ ਦੇ ਵਿੱਚ ਉਹ ਚੀਜ਼ ਫਿੱਟ ਕਰਤੀ। ਹੁਣ ਤਾਂ ਨਹੀਂ ਦੁਬਾਰੇ ਲੱਗਦੀ ਕਿਤੇ। ਤੇ ਹੁਣ ਆਪਾਂ ਨੇ ਡੈਸ਼ਬੋਰਡ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਫਿੱਟ ਕਰਤਾ। ਤਾਂ ਚਲੋ ਹੁਣ ਚੱਲਦੇ ਹਾਂ, ਕਿਤੇ ਚਾਹ ਬਾਹਰ ਨਿਕਲ ਜੇ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਓ ਹੋ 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 ਹੋ, ਐਂ ਬਣਦੀ ਹੈ ਜੇ ਪੰਜ ਮਿੰਟ ਲੇਟ ਹੋ ਜਾ। ਤਾਂ ਫਾਈਨਲੀ ਗਾਇਸ ਚਾਹ ਬਣ ਕੇ ਆਪਣੀ ਰੈਡੀ ਹੈ। ਤੇ ਹੁਣ ਕਰਦੇ ਆਪਾਂ ਚੱਕ ਕੇ ਲਿਆਉਂਦੇ ਹਾਂ ਗਲਾਸ, ਗਲਾਸ ਦੇ ਵਿੱਚ ਪਾ ਕੇ। ਤਾਂ ਗਾਇਸ ਮੈਂ ਚਾਹ ਪਤਾ ਕਿਉਂ ਪੀਂਦਾ? ਕਿਉਂਕਿ ਇਹਦੇ ਬਹਾਨੇ ਮੈਂ ਦਸ ਮਿੰਟ ਰੈਸਟ ਕਰ ਲੈਂਦਾ। ਉੱਦਾਂ ਮੈਂ ਰੈਸਟ ਨਹੀਂ ਕਰਦਾ ਹੈਗਾ ਬਿਲਕੁਲ ਵੀ, ਸਾਰਾ ਦਿਨ ਕੰਮ ਕਰੀ ਜਾਂਦਾ ਨਾ। ਇਸ ਕਰਕੇ ਇਸ ਕਰਕੇ ਮੈਂ ਚਾਹ ਪੀਣ ਦੇ ਬਹਾਨੇ ਦਸ ਮਿੰਟ ਆਰਾਮ ਕਰ ਲੈਂਦਾ। ਉੱਦਾਂ ਆਰਾਮ ਕਰਦਾ ਨਹੀਂ ਮੈਂ, ਕਿਉਂਕਿ ਜਦੋਂ ਤੋਂ ਮੈਂ ਸਵੇਰੇ ਉੱਠ ਜਾਣਾ ਫਿਰ ਮੈਂ ਸਾਰਾ ਦਿਨ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਕੰਮ ਕਰਦਾ ਮੈਂ। ਇਸ ਕਰਕੇ ਹੁਣ ਆਪਾਂ ਚਾਹ ਪੀਵਾਂਗੇ ਤੇ ਨਾਲੇ ਕਰਾਂਗੇ ਦਸ ਪੰਦਰਾਂ ਮਿੰਟ ਆਰਾਮ। ਤੇ ਇਹਦੇ 'ਚ ਪਾਣੀ ਮਾਰ ਕੇ ਨਾਲ ਦੀ ਨਾਲ ਰੱਖਣਾ ਜ਼ਰੂਰੀ ਹੈ, ਕਿਉਂਕਿ ਫਿਰ ਇਹਦੇ ਵਿੱਚ ਆ ਕੇ ਬਹਿੰਦੀਆਂ ਨੇ ਮੱਖੀਆਂ, ਜਿਹੜੀਆਂ ਕਿ ਬਿਲਕੁਲ ਵੀ ਆਪਾਂ ਨੂੰ ਵਧੀਆ ਨਹੀਂ ਲੱਗਦੀਆਂ, ਹੈ ਨਾ। ਜਦੋਂ ਇਹ ਦੁਬਾਰੇ ਚਾਹ ਬਣਾਵਾਂਗੇ ਇਹਨੂੰ ਫਿਰ ਸਹੀ ਤਰੀਕੇ ਨਾਲ ਵਾਸ਼ ਕਰ ਲਾਂਗੇ। ਫਿਲਹਾਲ ਇਹ ਬੰਦ ਹੈ, ਕਿਤੇ ਚੱਲ ਜੇ ਸੁੱਕਾ ਹੀ। ਓਏ ਹੋਏ, ਇਹਦੇ 'ਚ ਰਹਿ ਗਿਆ ਬਸ। ਤਾਂ ਚਲੋ ਇਹ ਚਾਹ ਬਣ ਕੇ ਆਪਣੀ ਕੁਛ ਇਸ ਤਰੀਕੇ ਨਾਲ ਦੁੱਧ 'ਚ ਪੱਤੀ ਪਾਈ ਹੋਈ ਆ, ਰੈਡੀ ਆ। ਬਾਕੀ ਲੱਗ ਤਾਂ ਰਿਹਾ ਬਿਲਕੁਲ ਠੀਕ ਹੈ ਚਾਹ, ਪਰ ਬਾਕੀ ਪੀ ਕੇ ਦੇਖਦੇ ਆਂਗੇ।
ਤਾਂ ਗਾਇਸ ਮੈਨੇ ਨਾ ਇੱਕ ਆਪਣੀ ਆਦਤ 'ਚ ਸੁਧਾਰ ਕਰਿਆ ਹੈਗਾ। ਪਹਿਲਾਂ ਮੈਂ ਫ੍ਰੀ ਟਾਈਮ ਦੇ ਵਿੱਚ ਕੀ ਕਰਦਾ ਹੁੰਦਾ ਸੀਗਾ, ਮੈਂ ਨਿਊਜ਼ ਲਾ ਲੈਂਦਾ, ਖਬਰਾਂ ਲਾ ਲੈਂਦਾ, ਫਿਰ ਮੈਂ ਖਬਰਾਂ ਦੇਖਦਾ ਕਿ ਵੀ ਆਪਣੇ ਦੇਸ਼ ਦੇ ਵਿੱਚ ਚੱਲ ਕੀ ਰਿਹਾ। ਤੇ ਅੱਜ ਦੇ ਟਾਈਮ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਚੱਲ ਰਿਹਾ ਇਹ ਹੈ ਜਿਹੜਾ ਪਹਿਲਗਾਮ ਆ, ਹਿਮਾਚਲ ਪ੍ਰਦੇਸ਼ ਕਸ਼ਮੀਰ ਦੇ ਵਿੱਚ, ਉੱਥੇ ਇੱਕ ਹਮਲਾ ਹੋਇਆ ਆਤੰਕਵਾਦੀਆਂ ਵੱਲੋਂ, ਉਹ ਚੱਲ ਰਿਹਾ। ਬਾਹਰ ਇੱਕ ਗੱਡੀ ਆਈ ਹੈਗੀ ਕੋਈ ਨਾ ਕੋਈ, ਦੇਖਦੇ ਹਾਂ ਕੀ ਕਰਾਉਣਾ ਬੰਦੇ ਨੇ। ਤਾਂ ਗਾਇਸ ਦੇਖਿਆ ਤੁਹਾਨੇ, ਹੁਣ ਮੈਂ ਚਾਹ ਪੀਣ ਲੱਗਿਆ ਸੀ, ਚਾਹ ਪੀਂਦੇ ਪੀਂਦੇ ਵੀ ਇੱਕ ਕਸਟਮਰ ਆ ਗਏ। ਹੁਣ ਸ਼ਾਇਦ ਮੈਨੂੰ ਚਾਹ ਜਦੋਂ ਠੰਡੀ ਹੋ ਗਈ ਮੈਨੂੰ ਲੱਗਦਾ ਉਦੋਂ ਪੀਊਂਗਾ ਮੈਂ। ਬਾਕੀ ਦੇਖਦੇ ਹਾਂ ਜੇ ਕੋਈ ਮਾੜਾ ਮੋਟਾ ਕੰਮ ਹੋਇਆ ਤਾਂ ਆਪਾਂ ਰੁਕ ਜਾਂਗੇ, ਕਹਿ ਦਾਂਗੇ ਵੀ ਭਾਈ ਕਰ ਦਾਂਗੇ, ਜੇ ਲੰਮਾ ਕੰਮ ਹੋਇਆ ਤਾਂ ਕਹਿ ਦਾਂਗੇ ਵੀ ਭਾਈ ਫੇਰ ਕਰਾ ਲਿਓ, ਹੋਰ ਕੀ ਹੈ। ਬਾਕੀ ਹਜੇ ਤੱਕ ਕਸਟਮਰ ਗੱਡੀ ਚੋਂ ਨਿਕਲ ਕੇ ਬਾਹਰ ਆਏ ਨਹੀਂ, ਜਦੋਂ ਆਉਣਗੇ ਫਿਰ ਉਦੋਂ ਦੇਖਾਂਗੇ ਵੀ ਕੀ ਸਮਾਚਾਰ ਹੈ। ਆ ਗਿਆ ਬਾਈ ਲੱਗਦਾ। ਫਾਈਨਲੀ ਗਏ ਜੀ, ਪਹਿਲਾਂ ਗੱਡੀ ਦਾ ਕੰਮ ਕਰਿਆ ਤੇ ਨਾਲੇ ਬਾਈ ਨੂੰ ਪਿਆਤੀ ਚਾਹ, ਤੇ ਫੇਰ ਠੀਕ ਤੇ ਨਾਲੇ ਆਪ ਚਾਹ ਪੀਤੀ ਤੇ ਨਾਲੇ ਬਾਈ ਨੂੰ ਪਿਆਤੀ, ਤੇ ਹੁਣ ਫੇਰ ਦੁਬਾਰਾ ਕਰਦੇ ਆਪਾਂ ਇਸੇ ਗੱਡੀ ਦਾ ਕੰਮ। ਤਾਂ ਫਾਈਨਲੀ ਜੀ ਮੈਂ ਹੁਣ ਲੈਣਾ ਲੈ ਰਿਹਾ ਮੱਛਰਦਾਨੀ, ਕਿਉਂਕਿ ਰਾਤ ਨੂੰ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਹੈ। ਮੋਟਰਸਾਈਕਲ ਤੇ ਲੈ ਜਾਣੀਆਂ ਨੇ, ਕੋਈ ਚੱਕਰ ਤਾਂ ਨਹੀਂ ਹੁੰਦਾ?
ਨਹੀਂ, ਕੁਛ ਨਹੀਂ ਹੁੰਦਾ। ਉਹ ਲਿਫਾਫੇ 'ਚ ਪਾ ਕੇ ਦੇਊਂਗਾ, ਟੰਗ ਲਏਗਾ।
ਤਾਂ ਫਾਈਨਲੀ ਗਾਇਸ ਹੁਣ ਪਹੁੰਚ ਗਏ ਆਪਾਂ ਘਰੇ। ਤੇ ਤੁਸੀਂ ਆਹ ਚੀਜ਼ ਦੇਖ ਰਹੇ ਹੋਣੇ ਵੀ ਆਹ ਚੀਜ਼ ਕੀ ਹੈ। ਇਹ ਚੀਜ਼ ਤੁਹਾਨੂੰ ਮੈਂ ਜਦੋਂ ਲਾਉਂਗਾ ਨਾ, ਜਦੋਂ ਯੂਜ਼ ਕਰੂੰਗਾ, ਤੁਹਾਨੂੰ ਉਦੋਂ ਦਿਖਾਊਂਗਾ ਵੀ ਇਹ ਚੀਜ਼ ਕੀ ਹੈ। ਤੇ ਚਲੋ ਸਭ ਤੋਂ ਪਹਿਲਾਂ ਇਹਨਾਂ ਨੂੰ ਖੋਲ੍ਹਦੇ ਆਂਗੇ ਹੁਣ ਆਪਾਂ। ਜੇ ਕੋਈ ਚੀਜ਼ ਪਿਆਰ ਨਾਲ ਨਾ ਨਾ ਮੰਨੇ ਫਿਰ ਉਹਨੂੰ ਤੋੜ ਵੀ ਦੇਣਾ ਚਾਹੀਦਾ। ਇਹ ਨੇ ਕਿ ਇੱਕ ਦੋ ਤਿੰਨ ਚਾਰ ਔਰ ਚਾਰ ਅੱਠ ਡੰਡੇ ਨੇਗੇ। ਛੱਤ ਤੇ ਲੈ ਕੇ ਚੱਲਦੇ ਇਹਨਾਂ ਨੂੰ। ਤਾਂ ਇਹਨਾਂ ਨੂੰ ਰੱਖ ਦਿੰਦੇ ਆਪਾਂ ਇਹ ਜਗ੍ਹਾ ਦੇ ਉੱਤੇ, ਇਹ ਇੱਥੇ ਇਸ ਤਰੀਕੇ ਦੇ ਨਾਲ ਰੱਖ ਦਿੰਦੇ ਹਾਂ। ਰੱਖੇਗਾ ਉਹਨਾਂ ਨੇ ਸਿੱਟੇ ਨੇ।
ਤਾਂ ਚਲੋ ਗਾਇਸ, ਮੰਮੀ ਕਰ ਰਹੀ ਹੈ ਫੋਨ ਤੇ ਗੱਲ ਤੇ ਆਪਾਂ ਖਾਂਦੇ ਹਾਂ ਫਰਿੱਜ ਚੋਂ ਕੱਢ ਕੇ ਵਾਟਰਮੈਲਨ, ਤਰਬੂਜ ਖਾਂਦੇ ਹੈਗੇ ਆਪਾਂ ਤਾਂ। ਬਰਫ਼ ਬੁਰਫ ਜਮੀ ਨਹੀਂ ਹੈਗੀ ਮੈਨੂੰ ਲੱਗਦਾ।
ਖਾਂਦੀ ਆ।
ਚਲੋ ਬਈ, ਕਰਦੇ ਹਾਂ ਸਟਾਰਟ, ਇਹਨੂੰ ਖਾਂਦੇ ਹਾਂ।
ਉਹ ਜਿਹੜੀ ਉਹ ਮੌਸ ਜੀ ਨੀ ਹੁੰਦੀ, ਪਤਾ ਨੀ ਕੀ ਕਹਿੰਦੇ ਨੇ ਉਹਨੂੰ, ਉਹ ਉੱਤੇ ਕੱਪੜਿਆਂ ਦੇ ਵੀ ਲਾ ਲੈਂਦੇ ਹੁੰਦੇ ਨੇ ਉਹ ਅਹ, ਵੀ ਮੱਛਰ ਨਾ ਲੜੇ। ਉਹ ਬ- ਅ- ਅ- ਮੈਂ ਦੇਖੇ ਨੇ ਕਿ ਉਹ ਜਵਾਕਾਂ ਦੇ ਪਜਾਮਿਆਂ ਦੇ ਉੱਤੇ ਪੈਂਟਾਂ ਜਿਹੀਆਂ। ਹਾਂ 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 ਹਾਂ।
ਤਾਂ ਫਾਈਨਲੀ ਗਾਇਸ, ਅੱਜ ਮੈਂ ਘਰ ਦੀਆਂ ਕਈ ਚੀਜ਼ਾਂ ਲੈ ਕੇ ਆਇਆ ਗਾ, ਜਿਵੇਂ ਕਿ ਜ਼ਰੂਰਤ ਦੀਆਂ, ਜਿਵੇਂ ਦੋ ਮੱਛਰਦਾਨੀਆਂ ਹੋ ਗਈਆਂ ਤੇ ਆਲੂ ਹੋ ਗਏ ਤੇ ਭਿੰਡੀਆਂ ਹੋ ਗਈਆਂ ਤੇ ਖਾਣ ਵਾਸਤੇ ਮੰਮੀ ਔਰ ਮੈਂ ਖਾਂਦੇ ਹੁੰਦੇ ਹਾਂ ਕੁਰਕੁਰੇ ਜਿਹੇ ਹੋ ਗਏ, ਦੁੱਧ ਹੋ ਗਿਆ। ਹਾਂ, ਕਾਫੀ ਚੀਜ਼ਾਂ ਹੋ ਗਈਆਂ ਜਦ ਅਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਘਰੇ ਐਵੇਂ ਦੀਆਂ ਕੋਈ ਚੀਜ਼ਾਂ ਲੈ ਕੇ ਆਉਂਦਾ, ਬਹੁਤ ਵਧੀਆ ਲੱਗਦਾ ਮੈਨੂੰ। ਵਧੀਆ ਲੱਗਦਾ ਜਦੋਂ ਆਪਾਂ ਘਰ ਦੀ ਕੋਈ ਚੀਜ਼ ਲੈ ਕੇ ਆਉਂਦੇ ਹੈਗੇ। ਤਾਂ ਚਲੋ ਗਾਇਸ, ਹੁਣ ਨਾ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਨਾ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈਗੀ, ਤੁਸੀਂ ਮੇਰੇ ਫੇਸ ਤੋਂ ਦੇਖ ਸਕਦੇ ਹੋਗੇ। ਹੁਣ ਆਪਾਂ ਨਹਾ ਕੇ ਫਰੈਸ਼ ਹੋ ਕੇ ਫਿਰ ਰੋਟੀ ਖਾਂਦੇ ਹੈਗੇ। ਤਾਂ ਚਲੋ ਗਾਇਸ, ਮਿਲਦੇ ਹਾਂ ਨਹਾਉਣ ਤੋਂ ਬਾਅਦ। ਸਹੀ ਗੱਲ ਆ, ਉਹ ਦਿਖਦੀਆਂ ਨਹੀਂ ਹੁਣ। ਹੂੰ ਹੂੰ ਤਾਂ ਫਾਈਨਲੀ ਗਾਇਸ, ਦੋਨੇ ਮੱਛਰਦਾਨੀਆਂ ਲਾਉਣ ਤੋਂ ਬਾਅਦ ਕੁਛ ਇਸ ਤਰੀਕੇ ਦੇ ਨਾਲ ਲੱਗਦੀਆਂ ਨੇ। ਤਾਂ ਚਲੋ ਹੁਣ ਪੈਂਦੇ ਤੇ ਮਿਲਦੇ ਹੈਗੇ ਸਵੇਰੇ। ਗੁੱਡ ਮਾਰਨਿੰਗ ਗਾਇਜ਼। ਤਾਂ ਫਾਈਨਲੀ ਮੈਂ ਸਵੇਰੇ ਸਵੇਰੇ ਉੱਠ ਗਿਆ। ਅੱਜ ਤਕਰੀਬਨ ਸਮਾਂ ਹੋ ਰਿਹਾ ਹੈਗਾ ਸਾਢੇ ਕੁ ਸੱਤ ਦਾ ਟਾਈਮ ਹੋਣਾ ਤੇ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਆਹ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਹੈ, ਮੈਂ ਬਹੁਤ ਲੇਟ ਹੋ ਜਾਣਾ। ਉੱਠ ਤਾਂ ਪਤਾ ਨਹੀਂ ਕੀ ਚੱਕਰ ਹੈਗਾ, ਆਹ ਦਿਨਾਂ ਦੇ ਵਿੱਚ ਉੱਠਿਆ ਹੀ ਨਹੀਂ ਜਾਂਦਾ ਹੈਗਾ। ਹੁਣ ਮੈਂ ਲੱਗਿਆਗਾ, ਅੱਜ ਮੈਂ ਚਾਹ ਨਹੀਂ ਪੀਂਦਾ ਹੈਗਾ, ਅੱਜ ਪੀਵਾਂਗੇ ਆਪਾਂ ਆਪਦੇ ਪੇਟ ਨੂੰ ਸਹੀ ਕਰਨ ਵਾਸਤੇ ਇਨੋ। ਕੁਛ ਨਹੀਂ ਖਾਧਾ, ਕੁਛ ਨਹੀਂ ਪੀਤਾ, ਪਰ ਆਪਾਂ ਇਨੋ ਪੀਂਦੇ ਹਾਂ ਹੁਣ। ਤਾਂ ਚਲੋ, ਇਨੋ ਸਮਝਦੇ ਹੋਗੇ, ਇਨੋ ਇਹ ਚੀਜ਼ ਹੁੰਦੀ ਹੈਗੀ, ਇਨੋ ਇਹ ਚੀਜ਼ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਗਾਇਸ, ਸਵੇਰੇ ਸਵੇਰੇ ਨਾ ਵਾਲ ਕੁਛ, ਸਵੇਰੇ ਸਵੇਰੇ ਸਾਰਿਆਂ ਦੇ ਵਾਲ ਨਾ ਐਵੇਂ ਹੋ ਜਾਂਦੇ ਨੇ ਜਿਵੇਂ ਪਤਾ ਨਹੀਂ ਪਤਾ ਨਹੀਂ ਕੀ ਚੱਕਰ ਹੈ, ਵਾਲਾਂ ਦੀ ਸੈਟਿੰਗ ਹੀ ਹੱਲ ਜਾਂਦੀ ਹੈ ਸਾਰੀ। ਤਾਂ ਚਲੋ ਬਾਈ, ਦਸ ਪੰਦਰਾਂ ਮਿੰਟ ਕਰਾਂਗੇ ਹੁਣ ਆਰਾਮ। ਆਰਾਮ ਕਰਨ ਤੋਂ ਬਾਅਦ ਫਿਰ ਬਣਾਵਾਂਗੇ ਆਪਾਂ ਆਪਣੇ ਲਈ ਪਾਸਤਾ। ਕਾਫੀ ਦਿਨ ਹੋ ਗਏ ਯਾਰ, ਵੈਸੇ ਤਾਂ ਖਾਣਾ ਤਿਆਰ ਕਰਕੇ ਮੰਮੀ ਚਲੀ ਗਈ, ਪਰ ਫਿਰ ਵੀ ਆਪਾਂ ਕੁਝ ਡਿਫਰੈਂਟ ਖਾਣ ਦੀ ਕੋਸ਼ਿਸ਼ ਕਰਾਂਗੇ। ਚਲੋ, ਤੇ ਬਹੁਤ ਟਾਈਮ ਹੋ ਗਿਆ ਕੁਝ ਬਣਾ ਕੇ ਨਹੀਂ ਖਾਇਆ ਯਾਰ, ਅੱਜ ਬਣਾ ਕੇ ਖਾਂਦੇ ਆ ਘੈਂਟ ਜਿਹੀ ਆਈਟਮ ਕੋਈ। ਤੇਲ ਕਰ ਲਿਆ ਗਰਮ ਆਪਾਂ ਨੇ, ਤਾਂ ਇਹਦੇ ਵਿੱਚ ਸਿੱਟਦੇ ਥੋੜਾ ਜਿਹਾ ਜੀਰਾ ਜੀਰਾ ਮਸਾਲਾ। ਜ਼ਿਆਦਾ ਨਹੀਂ ਪਾਉਂਦੇ, ਬਸ ਥੋੜਾ ਹੀ ਪਾਵਾਂਗੇ। ਤੇ ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਪਾਸਤਾ। ਤੇ ਕਹੀਏ ਆਹ ਪਤਾ ਨਹੀਂ ਕੀ ਆਈਟਮ ਹੈਗੀ। ਤੇ ਚਲੋ ਆਈ ਹੁਣ ਦੇਖਦੇ ਹਾਂ ਵੀ ਕਿਵੇਂ ਦਾ ਬਣ ਕੇ ਰੈਡੀ ਹੈ ਇਹ। ਦੇਖਣ ਨੂੰ ਤਾਂ ਘੈਂਟ ਲੱਗ ਰਿਹਾ ਪੂਰਾ। ਫਾਈਨਲੀ ਗਾਇਸ, ਆਪਣਾ ਖਾਣਾ ਤਿਆਰ ਹੈ। ਇਹ ਭਿੰਡੀਆਂ ਦੀ ਸਬਜ਼ੀ, ਮ- ਅ, ਪਰ ਭਿ- ਭਿੰਡੀਆਂ ਬਣਾਈਆਂ ਸੀ ਮੰਮੀ ਨੇ, ਅ, ਰੋਟੀ ਮੰਮੀ ਨੇ ਬਣਾਈ, ਆਹ ਸਭ ਆਹ ਮੈਂ ਬਣਾਈ ਹੈ। ਦੇਖੋ ਕਿੰਨੀ ਘੈਂਟ ਲੱਗ ਰਹੀ ਹੈ ਨਾ। ਤੇ ਇੱਕ ਨਾਲ ਹਰੀ ਮਿਰਚ। ਤਾਂ ਚਲੋ ਗਾਇਸ, ਖਾ ਕੇ ਦੇਖਦੇ ਹਾਂ ਕਿ ਪਾਸਤਾ ਕਿਵੇਂ ਦਾ ਬਣਿਆ।
ਲਾਜਵਾਬ, ਪੂਰਾ ਘੈਂਟ ਬਾਈ। ਤੇ ਚਲੋ ਮਿਲਦੇ ਹਾਂ ਖਾਣਾ ਖਾਣ ਤੋਂ ਬਾਅਦ। ਤਾਂ ਗਾਇਸ अपन ਹੋ ਗਿਆ ਬਿਲਕੁਲ ਰੈਡੀ ਦੁਕਾਨ 'ਤੇ ਜਾਣੇ ਕੇ ਲਈ। ਤਾਂ ਗਾਇਸ ਮੈਂ ਹੋ ਗਿਆ ਬਿਲਕੁਲ ਤਿਆਰ ਦੁਕਾਨ ਤੇ ਜਾਣ ਵਾਸਤੇ। ਤੇ ਚਲੋ ਮਿਲਦੇ ਹਾਂ ਦੁਕਾਨ ਤੇ ਰੋਟੀ ਰਾਟੀ ਖਾਣ ਤੋਂ ਬਾਅਦ। ਟੈਂ ਟੜੈਂ। ਤਾਂ ਗਾਇਸ ਅੱਜ ਮੈਂ ਪਾ ਕੇ ਆਇਆ ਹੈਗਾ ਨਵੇਂ ਬੂਟ। ਨਵੇਂ ਬੂਟ ਦੇਖੋ ਕਿੰਨੇ। ਇਹ ਬੂਟ ਮੈਂ ਪਤਾ ਕਾਹਦੇ ਵਾਸਤੇ ਰੱਖੇ ਹੋਏ? ਟਰੈਕਿੰਗ ਵਾਸਤੇ ਰੱਖੇ ਹੋਏ ਸੀਗੇ। ਮੈਂ ਕਿਹਾ ਵੀ ਜਦੋਂ ਵੀ ਟਰੈਕਿੰਗ ਕਰਾਂਗੇ ਜਾਂ ਕਿਤੇ ਪਹਾੜ ਪਹੂੜ ਤੇ ਜਾਵਾਂਗੇ, ਉਦੋਂ ਪਾਵਾਂਗੇ ਇਹਨਾਂ ਨੂੰ। ਪਰ ਫਿਰ ਮੈंने ਅੱਜ ਪਾ ਲਏ ਆਹ, ਕਿਉਂਕਿ ਮੈਨੂੰ ਸਰ ਨਹੀਂ ਰਿਹਾ ਸੀਗਾ, ਮੈਂ ਤਾਂ ਜਾਣ ਦਾ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ ਬੂਟ ਲੈ ਕੇ ਆਉਣ ਦਾ। ਮੈਂ ਕਿਹਾ ਵੀ ਚੱਲ ਅੱਜ ਮੈंने ਲਿਆਂਦੇ। ਫਾਈਨਲੀ ਗਾਇਸ ਕੱਲ੍ਹ ਮੈਂ ਕੰਮ ਕੁੰਮ ਕਰਕੇ ਅੱਜ ਦੁਕਾਨ ਤੇ ਪਹੁੰਚ ਗਿਆ ਸੀਗਾ। ਅੱਜ ਮੈਂ ਪਾ ਕੇ ਆਇਆਗਾ ਨਵੇਂ ਬੂਟ, ਜਿਹੜੇ ਕਿ ਬੜੇ ਘੈਂਟ ਨੇਗੇ, ਉੱਚੀ ਗੁੱਡੀ ਵਾਲੇ ਨੇਗੇ। ਆਹ ਦੇਖੋ, ਉੱਚੀ ਗੁੱਡੀ ਵਾਲੇ ਨੇਗੇ। ਤੇ ਚਲੋ ਗਾਇਸ, ਸ਼ੇਰੂ ਵੀ ਆਪਣਾ ਆ ਗਿਆ। ਸ਼ੇਰੂ, ਇਹ ਨਹੀਂ ਉੱਠਦਾ ਹੈਗਾ। ਆਹਾ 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 ਆਹਾ, ਪੂੰਛ ਥੋੜੀ ਚੋ ਤਾਂ ਦੇਖ ਵੀ ਲੈ ਮੇਰੇ ਕਨੀ। ਹੈਲੋ, ਬੜਾ ਪੱਕਾ ਬਾਈ। ਇਹ ਸ਼ਹਿਰੀ ਕੁੱਤੇ ਹੀ ਹੁੰਦੇ ਨੇਗੇ। ਹੈਗਾ ਉਹ ਸ਼ਹਿਰੀ ਕੁੱਤੇ ਹੀ ਹੁੰਦੇ ਨੇਗੇ ਜਿਹੜੇ ਪੈਰਾਂ 'ਚ ਲਿਟਦੇ ਨੇਗੇ। ਪੇਂਡੂ ਕੁੱਤੇ ਤਾਂ ਇਹੋ ਜਿਹੇ ਹੁੰਦੇ ਨੇਗੇ। ਪੂੰਛ ਨਾਲ ਹੀ ਪੂੰਛ ਨਾਲ ਹੀ ਦੱਸ ਰਿਹਾ ਵੀ ਮੈਂ ਬਸ ਦੇਖ ਲਿਆ ਤੈਨੂੰ, ਕੋਈ ਕਦਰ ਨਹੀਂ, ਕੋਈ ਇੱਜ਼ਤ ਨਹੀਂ। ਆਇਆ ਯਾਰਾ, ਹੈਲੋ। ਤਾਂ ਚਲੋ ਗਾਈ, ਆਹਾ ਆਪਣੀ ਸੁੰਦਰ ਗੱਡੀ। ਤੇ ਚਲੋ ਬਾਈ, ਕੰਮ ਵਾਜਾਂ ਮਾਰ ਰਿਹਾ, ਹੁੱਜਾਂ ਮਾਰ ਰਿਹਾ ਪਿੱਛੋਂ, ਕਹਿ ਰਿਹਾ, ਕਹਿੰਦਾ ਕਰ ਲਾ ਓਏ, ਕਰ ਲਾ ਚਾਰ ਰੁਪਈਆਂ ਦਾ ਕੰਮ ਜੇ ਕਰਿਆ ਜਾਂਦਾ ਹੈ। ਖਰਚੇ ਭੱਜੇ ਆਉਂਦੇ ਨੇ, ਖਰਚੇ ਨਹੀਂ ਗਾਈ ਘਟਦੇ ਹੈਗੇ ਜਮਾ ਵੀ। ਜਿਹੜਾ ਕੰਮ ਆ ਉਹਦਾ ਕਰਨਾ ਹੀ ਪੈਂਦਾ ਹੈਗਾ। ਹੁਣ ਆ ਇੰਨਾ ਝੰਜਟ ਮੈਨੇ ਸੈੱਟ ਕਰਨਾ। ਮੈਂ ਦਿਖਾਨਾ ਥੋੜਾ ਜਿਹਾ ਇੱਕ ਵਾਰੀ ਹੋਰ। ਆਹ ਦੇਖੋ ਕਿੰਨਾ ਗਾਹ ਪੈ ਰਿਹਾ, ਸਾਰਾ ਕੁਝ ਮੈਨੇ ਹੀ ਸੈੱਟ ਕਰਨਾ ਗਾ। ਤੇ ਚਲੋ,
Five minutes later.
ਸਵੇਰੇ ਤੋਂ ਲੈ ਕੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਰਿਆ ਇਹ ਗੱਡੀ ਦਾ ਕੰਮ, ਉਸ ਤੋਂ ਬਾਅਦ 'ਚ ਇੱਕ ਗੱਡੀ ਹੋਰ ਆਈ ਸੀਗੀ, ਆਪਾਂ ਨੇ ਉਹ ਗੱਡੀ ਦਾ ਵੀ ਕੰਮ ਕਰਿਆ। ਤੇ ਹੁਣ ਕਰ ਰਹੇ ਆਪਾਂ ਆਪਣੇ ਪਿੰਡ ਦੀ ਗੱਡੀ ਦਾ ਕੰਮ, ਮਨੀ ਬਰਾਸ। ਆਪਣੇ ਪਿੰਡ ਦੀ ਗੱਡੀ ਦਾ ਕੰਮ ਕਰਨ ਲੱਗ ਰਹੇ ਹੁਣ ਆਪਾਂ। ਤੇ ਇਹਦੇ 'ਚ ਇਹਦੀ ਸਰਵਿਸ ਕਰਾਂਗੇ, ਗੈਸ ਪਾਵਾਂਗੇ, ਜਿਹੜੀ ਇਹਦੇ 'ਚ ਮੇਨ ਪ੍ਰੋਬਲਮ ਹੈ ਉਹਦਾ ਹੱਲ ਕਰ ਦਿੰਦੇ ਹਾਂ। ਹੈਗਾ ਯਾਰ ਕੰਮ ਦੇ ਵਿੱਚ ਕੰਡੀਸ਼ਨ ਦੇਖੋ ਕਿਵੇਂ ਹੋ ਜਾਂਦੀ ਹੈਗੀ, ਮੂੰਹ ਦੇਖੋ ਕਿਵੇਂ ਹੋ ਗਿਆ ਹੋਣਾ। ਮੈਂ ਸ਼ੀਸ਼ੇ 'ਚ ਦੇਖ ਰਿਹਾ ਕਿਵੇਂ ਤਾਂ ਲੱਗ ਰਿਹਾ ਹੈਗਾ। ਊਂ ਤਾਂ ਖੈਰ ਠੀਕ ਲੱਗ ਰਿਹਾ, ਇੰਨਾ ਮਾੜਾ ਵੀ ਨਹੀਂ ਲੱਗ ਰਿਹਾ ਹੈਗਾ।
ਤਾਂ ਫਾਈਨਲੀ ਇੱਕ ਗੱਲ ਹੋਰ ਖੁਸ਼ਖਬਰੀ ਦੀ ਗੱਲ ਹੈ, ਕੋਈ ਵੱਡੀ ਗੱਲ ਤਾਂ ਹੈ ਨਹੀਂ ਵੈਸੇ, ਜਿਹੜੀ ਆਪਣਾ ਮਿਊਜ਼ਿਕ ਸਿਸਟਮ ਗੱਡੀ ਦਾ ਚੱਲਦਾ ਨਹੀਂ ਤੇ ਆਪਣਾ ਆਖਰਕਾਰ ਮਿਊਜ਼ਿਕ ਮਿਊਜ਼ਿਕ ਆ ਗਿਆ, ਆਪਣਾ ਮਿਊਜ਼ਿਕ ਸਿਸਟਮ ਆ ਗਿਆ। ਹੁਣ ਆਪਾਂ ਆਪਣੀ ਗੱਡੀ ਦੇ ਵਿੱਚ ਲਾਵਾਂਗੇ, ਨਵੀਂ ਅਪਡੇਟ ਇਹ ਹੈ। ਤੇ ਨੰਬਰ ਦੋ ਤੇ ਨਾ ਇੱਕ ਗੱਲ ਹੋਰ ਹੈ ਯਾਰ, ਆਪਣੀ ਗੱਡੀ ਦੀ ਟਾਇਰ ਦੀ ਜਿਹੜੀ ਹਵਾ ਨਾ ਉਹ ਘਟਦੀ ਜਾਂਦੀ ਹੈਗੀ, ਇਹ ਘਟੀ ਜਾਂਦੀ ਹੈ ਹਵਾ। ਆਹ ਦੇਖੋ ਥੱਲੋਂ ਕਿਵੇਂ ਦਬ ਗਿਆ ਟਾਇਰ ਹੈ ਨਾ, ਇਹਦੇ ਵਿੱਚ ਪਤਾ ਨਹੀਂ ਕੋਈ ਸਮੱਸਿਆ ਹੈਗੀ, ਹਰ ਵਾਰੀ ਇਹਦੇ 'ਚ ਹਵਾ ਪਾਣੀ ਪੈਂਦੀ ਹੈਗੀ। ਤੇ ਹੁਣ ਇੱਕ ਇਹਦਾ ਵੀ ਹੱਲ ਕਰਨਾ ਆਪਾਂ ਨੇ, ਤੇ ਦੂਜੇ ਨੰਬਰ 'ਤੇ ਆਪਣੀ ਗੱਡੀ 'ਚ ਆਪਾਂ ਨੇ ਡੈਕ ਲਾਉਣਾ ਹੈਗਾ। ਤਾਂ ਚਲੋ ਸਭ ਤੋਂ ਪਹਿਲਾਂ ਆਪਾਂ ਆਹ ਗੱਡੀ ਦਾ ਕੰਮ ਕਰ ਦਿਆਂਗੇ। ਯਾਰ ਇੱਕ ਗੱਡੀ ਦੇ 'ਚ ਨਾ ਆਹ ਲੱਗੇ ਹੋਇਆ ਆ ਉੱਲੂ ਵਾਲੀਆਂ ਲਾਈਟਾਂ, ਇਹ ਆਪਾਂ ਨੇ ਆਪਣੀ ਗੱਡੀ 'ਚ ਵੀ ਲਾਉਣੀਆਂ ਨੇਗੀਆਂ। ਹਾਰਨ ਵੀ ਵਧੀਆ ਲਵਾਏ ਹੋਏ ਨੇ ਬੰਦੇ ਨੇ, ਪ੍ਰੈਸ਼ਰ ਤਾਂ ਗੱਡੀ ਨੂੰ ਬਥੇਰਾ ਹੋ ਗਿਆ, ਇੰਨਾ ਕੁ ਪ੍ਰੈਸ਼ਰ ਬਹੁਤ ਆ। ਤਾਂ ਜੀ ਕੁਛ ਇਸ ਤਰੀਕੇ ਦਾ ਕੰਮ ਹੈ ਆਪਣਾ। ਤਾਂ ਗਰਮੀ ਬਹੁਤ ਹੋ ਰਹੀ ਹੈਗੀ। ਮੈਨੇ ਪਹਿਲਾਂ ਮੈਂ ਨਾ ਪਾਣੀ ਵਾਲੇ ਰੈਵਰ ਨੂੰ ਉਹ ਦੂਰ ਰੱਖਦਾ ਹੁੰਦਾ ਸੀਗਾ, ਪਰ ਹੁਣ ਮੈਨੇ ਨੇੜੇ ਰੱਖ ਲਿਆ। ਮੈਂ ਕਿਹਾ ਵੀ ਦੂਰ ਜਾਣਾ, ਉੱਥੇ ਨਾ ਪਾਣੀ ਗਰਮ ਹੋ ਜਾਂਦਾ ਸੀਗਾ। ਤਾਂ ਜੀ ਮੈਂ ਨਾ ਦੁਕਾਨ ਦੇ ਵਿੱਚ ਮਤਲਬ ਜਿਹੜਾ ਜਦੋਂ ਕੋਈ ਕਸਟਮਰ ਆਵੇ ਵੀ ਉਹਨੂੰ ਕੋਈ ਚੀਜ਼ਾਂ ਇੱਕ ਦੋ ਚੀਜ਼ਾਂ ਵਧੀਆ ਲੱਗਣ, ਮੈਨੇ ਆਪਣੀ ਦੁਕਾਨ ਦੇ ਵਿੱਚ ਇੱਕ ਦੋ ਐਟਮਾਂ ਲਾਈਆਂ ਨੇਗੀਆਂ। ਜਿਵੇਂ ਕਿ ਆਹ ਦੇਖੋ ਕਿੰਨਾ ਸੋਹਣਾ ਲੱਗਦਾ ਹੈ, ਲੱਗਦੀ ਨਾ ਗਰਾਰੀ ਜੀ ਕਿੰਨੀ ਘੈਂਟ ਆ। ਜਦੋਂ ਕੋਈ ਬੰਦਾ ਆਉਂਦਾ ਨਾ, ਜਦੋਂ ਦੇਖਦਾ ਉਹਨੂੰ ਵਧੀਆ ਲੱਗਦੀਆਂ ਨੇ ਇਹ ਚੀਜ਼ਾਂ। ਤੇ ਇੱਕ ਚੀਜ਼ ਮੈਨੇ ਹੋਰ ਲਾਈ ਹੋਈ ਹੈਗੀ, ਹਾਂ ਜਿਵੇਂ ਕਿ ਆਹ ਚਾਰਟ ਲਾਇਆ ਹੋਇਆ ਮੈਨੇ। ਬਾਕੀ ਤੁਹਾਨੂੰ ਤੁਹਾਨੂੰ ਪਤਾ ਹੀ ਹੈਗਾ ਜੀ, ਮਕੈਨਿਕਾਂ ਦੀਆਂ ਜੋ ਵੀ ਦੁਕਾਨਾਂ ਹੁੰਦੀਆਂ ਨੇ ਉਹਨਾਂ ਵਿੱਚ ਸਮਾਨ ਐਵੇਂ ਖਿੰਡਿਆ ਪਿਆ ਰਹਿੰਦਾ ਹੁੰਦਾ ਹੈਗਾ। ਗਮਲੇ ਦੇ ਵਿੱਚ ਫੁੱਲ ਦਾ ਕੀ ਲਾਣਾ ਸੀਗਾ, ਸਮਾਨ ਇਹਦੇ ਵਿੱਚ ਦੇਖੋ ਕਿਵੇਂ ਰੱਖ ਰੱਖਿਆ ਮੈਨੇ ਸਾਰਾ। ਤਾਂ ਫਾਈਨਲੀ ਗਏ ਹੁਣ ਲੱਗ ਗਿਆ ਮੈਂ ਗੱਡੀ ਦੇ ਵਿੱਚ ਗੈਸ ਪਾਉਣ ਵਾਸਤੇ, ਤੇ ਤਕਰੀਬਨ ਥੋੜ੍ਹੀ ਬਹੁਤੀ ਬਾਕੀ ਇਹਦੇ ਵਿੱਚ ਬਾਕੀ ਰਹਿੰਦੀ ਹੈ। ਤੇ ਫਾਈਨਲੀ ਹੁਣ ਚੱਲ ਰਿਹਾ ਗੱਡੀ ਦਾ ਕੰਮ। ਤਾਂ ਗਾਇਸ ਮੇਰੇ ਹੱਥ ਪਤਾ ਕਿਵੇਂ ਹੋ ਜਾਂਦੇ ਨੇ ਕੰਮ ਕਰਦੇ ਕਰਦੇ, ਤੁਹਾਨੂੰ ਦਿਖਾਣਾ, ਹੱਥ ਐਂ ਹੋ ਜਾਂਦੇ ਨੇ ਪੂਰੇ ਮਿੱਟੀ ਮੁੱਟੀ, ਸਾਰੇ ਕਿਤੇ ਮਿੱਟੀ ਲੱਗ ਜਾਂਦੀ ਹੈ। ਪਰ ਫਿਰ ਵੀ ਆਪਾਂ ਬਹੁਤ ਖੁਸ਼ ਹਾਂ ਗਾਇਸ। ਜੇ ਆਪਾਂ ਨੇ ਆਹ ਗੱਡੀ ਦਾ ਕੰਮ ਕਰਤਾ ਤਾਂ ਸ਼ਾਮ ਦੇ ਤਕਰੀਬਨ ਹੈਗਾ ਸ਼ਾਮ ਦੇ ਛੇ ਵੱਜ ਕੇ ਤੀਹ ਮਿੰਟ ਹੋ ਗਏ, ਤਾਂ ਸਨਸੈਟ ਵੀ ਬਹੁਤ ਸੋਹਣਾ ਹੋ ਗਿਆ। ਤੇ ਫਾਈਨਲੀ ਆਪਾਂ ਨੇ ਆਹ ਗੱਡੀ ਦਾ ਕੰਮ ਕਰਿਆ ਅੱਜ ਟਵੈਰਾ ਦਾ। ਤਾਂ ਚਲੋ ਗਾਇਸ ਇਸੇ ਦੇ ਨਾਲ ਕਰਦੇ ਆਪਾਂ ਵੀਡੀਓ ਨੂੰ ਐਂਡ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਗਾਇਸ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤਾਂ ਮਿਲਦੇ guys next video. Take care, bye bye.